ਭਾਜੀ ਆਪਣਾ ਮੇਰਾ ਨਾਮ ਉਮੇਸ਼ ਕੁਮਾਰ ਹੈ ਜੀ ਮੈਂ ਰਤਨ ਲਾਟਰੀ ਏਜੰਸੀ ਦਾ ਪ੍ਰੋਪਰਾਈਟਰ ਹਾਂ ਤੁਹਾਡੇ ਲਾਟਰੀ ਸਟਾਲ ਤੋਂ ਬੜੀ ਅਟੈਕਟ ਨਿਕਲੀ ਹੈ 11 ਕਰੋੜ ਦਾ ਪੰਪਰ ਨਿਕਲਿਆ ਜਿਹੜਾ ਤਾਂ ਕੀ ਕਹਿਣਾ ਚਾਹੋਗੇ ਤੁਸੀਂ ਕਿੰਮਾ ਇਹ ਪੰਪਰ ਹੈ ਤੁਹਾਡੇ ਕਿਨੇ ਇਨਾਮ ਨਿਕਲੇ ਆ ਸਰ ਇਹ ਸਾਡੇ ਕੋਲੋਂ 43ਵੇਂ ਕਰੋੜਪਤੀ ਹੈ ਜਿਹੜਾ ਕੱਲ ਨਿਕਲੇ ਹੈਗਾ 11 ਕਰੋੜ ਦਾ ਇਨਾਮ ਇਸ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ ਲਾਟਰੀ ਦਾ ਕੰਮ ਕਰਦੇ ਆ ਹੋਣ ਤੇ ਇਹ ਸਭ ਤੋਂ ਵੱਡਾ ਇਨਾਮ ਜਿਹੜਾ ਦੀਵਾਲੀ ਬੱਫਰ ਦਾ ਸੀਗਾ ਪੰਜਾਬ ਦਾ 11 ਕਰੋੜ ਦਾ ਸੀਗਾ ਹਾਂਜੀ ਹਾਂਜੀ ਪੰਜਾਬ ਦੇ ਲੋਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੌਟ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਰੁਪਏ ਦਾ ਅੱਜ ਤੱਕ ਮਤਲਬ ਇਤੋਂ ਵੱਡਾ ਜੈਕਪੌਟ ਨਾ ਨਿਕਲਿਆ ਤੇ ਨਕਦੇ ਆ ਸਰ ਜੇ ਗੱਲ ਕਰੀਏ ਆਇਡੈਂਟੀਫਾਈ ਹੋ ਗਿਆ ਬੰਦਾ ਜੀ ਨਹੀਂ ਹਲੇ ਪਤਾ ਨਹੀਂ ਲੱਗਿਆ ਹੈਗਾ ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਕੋ ਮੀਡੀਆ ਨੂੰ ਬੁਲਾ ਕੇ ਪਾਦਾ ਪ੍ਰੈਸ ਨੂੰ ਨਿਕਲੀ ਹੈ ਲੋਟਰੀ ਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਰਤਨ ਲੋਟਰੀ ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ ਸਭ ਤੋਂ ਵੱਡਾ ਚੈੱਕ ਪੋਇੰਟ ਮਤਲਬ ਪਬਲਿਕ ਨੂੰ ਦੇਖਿਆ ਪੰਜਾਬ ਦੇ ਵਿੱਚ ਹੀ ਨਹੀਂ ਇਹ ਤਾਂ ਦੇਖੋ winner ਆਏਗਾ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਮਤਲਬ ਵੈਸੇ ਜਿਆਦਾ ਚਾਂਸਸ ਇਹੀ ਹੈ ਵੀ ਬਠਿੰਡਾ ਜਾਂ ਬਠਿੰਡਾ ਦੀ ਸਰਾਊਂਡਿੰਗ ਕੋਈ ਏਰੀਆ ਕੋਈ ਪਿੰਡ ਹੋਵੇ ਜਾਂ ਕੁਛ ਹੈ ਬਾਕੀ ਬਾਰਡਰ ਏਰੀਆ ਲੱਗਦਾ ਤੁਸੀਂ ਨੋਟ ਕਰਦੇ ਹੋ ਨੰਬਰ ਵੀ ਬੰਦੇ ਦਾ ਨੋਟ ਕਰਦੇ ਹੋ ਨਾਮ ਨੰਬਰ ਤੁਸੀਂ ਨੋਟ ਨਹੀਂ ਕੀਤਾ ਸੀ ਕਰਦੇ ਆ ਸਰ ਲੇਕਿਨ ਕਈ ਬੰਦੇ ਨਹੀਂ ਨੋਟ ਕਰਵਾ ਕੇ ਜਾਂਦੇ ਤਾਂ ਕਹਿੰਦੇ ਵੀ ਅਸੀਂ ਆਪਣੇ ਆਪ ਹੀ ਲਾ ਲਾਂਗੇ ਜਿਹੜੇ ਅਸੀਂ ਲਿਸਟ ਸਾਡੇ ਕੋਲੇ ਹੈਗੀ ਸੀ ਉਹਦੇ ਵਿੱਚ ਸਾਨੂੰ ਹਲੇ ਫਾਈਂਡ ਆਊਟ ਨਹੀਂ ਹੋਇਆ ਅੱਛਾ ਲੱਡੂਆਂ ਦੀ ਟ੍ਰੇਆਂ ਬਹੁਤ ਜ਼ਿਆਦਾ ਲੱਡੂ ਆਰਡਰ ਕੀਤੇ ਹੋਏ ਨੇ ਕਿ ਕੁਸ਼ੀ ਬਹੁਤ ਹੈਗੀ ਤੁਹਾਨੂੰ ਬਿਲਕੁਲ ਇਨਾਮ ਤੁਹਾਡਾ ਪੰਜਾਬ ਦਾ 11 ਕਰੋੜ ਦਾ ਬਿਲਕੁਲ ਹੀ ਬਿਲਕੁਲ ਫਰਕ ਹੋ ਨਹੀਂ ਪਾਇਆ ਬੰਦੇ ਨਾਲ ਨਹੀਂ ਹਲੇ ਹਲੇ ਬੰਦਾ ਆਇਆ ਨਹੀਂ ਆਏਗਾ ਟਿਕਟ ਮਿਲਾਏਗਾ ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਉਹ ਪਤਾ ਲੱਗਦਾ ਨਾਲ ਦੀ ਨਾਲ ਅਸੀਂ মিডিਆ ਨੂੰ ਬੁਲਾ ਕੇ ਤੁਹਾਡੇ ਰੂਬਰੂ ਕਰਾਂਗੇ ਰਤਿਕ ਇਹ ਜਿਵੇਂ 24 ਲੱਖ ਟਿਕਟ ਦੀ ਸਕੀਮ ਸੀ ਤਕਰੀਬਨ 20-22 ਲੱਖ ਟਿਕਟ ਦੇ ਆਸ-ਪਾਸ ਸੇਲ ਹੋਈ ਹੋਏਗੀ ਤੇ 22 ਲੱਖ ਬੰਦੇ ਨੂੰ ਕੋਈ ਫਰਕ ਨਹੀਂ ਪਿਆ ਤਾਂ ਦੇਖੋ ਇੱਕ ਬੰਦੇ ਦੇ ਕਰ ਦੀਵਾਲੀ ਹੋ ਗਈ 11 ਕਰੋੜ ਰੁਪਏ ਦਾ ਉਹਨੇ ਇਨਾਮ ਦਿੱਤੇ ਆ ਹੋਰ ਵੀ ਬਥੇਰੇ ਲੋਕਾਂ ਨੂੰ ਪ੍ਰਾਈਜ਼ਸ ਆਏ ਨੇ ਟੋਟਲ 38 ਕਰੋੜ ਦੇ ਇਨਾਮ ਸੀਗੇ ਹਾਂ 38 ਕਰੋੜ ਦੇ ਪ੍ਰਾਈਜ਼ਸ ਸੀਗੇ